ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 21। ਜਦੋਂ ਮੈਂ ਦੋ ਵਾਰ ਜੱਜ ਬਣਨੋਂ ਰਹਿ ਗਿਆ, 1981-82। ਰੱਖ ਤੱਕੜੀ ਦੇ ਵੱਲ ਜਾਣ ਦੇ ਟੀਚੇ, ਆਖਰ ਪਾਸਕੂ ਦੇ ਵੱਲ ਤੁਰਿਆ ਹੂ। ਐਸੀ ਰੱਬ ਸੱਚੇ ਦੀ ਮਿਹਰ ਸੀ ਹੋਈ, ਇਰਾਦਾ ਤੱਕੜੀ ਵਾਲਾ ਫੁਰਿਆ ਹੂ। 1981 ਵਿੱਚ ਪੀਸੀਐਸ ਜੁਡੀਸ਼ੀਅਲ ਦੇ ਪੇਪਰ ਕਈ ਸਾਲਾਂ ਮਗਰੋਂ ਹੋਏ, ਜਿਨ੍ਹਾਂ ਵਿੱਚ ਮੈਂ ਵੀ ਆਪਣੀ ਜ਼ੋਰ ਅਜ਼ਮਾਈ ਕੀਤੀ। ਉਸ ਵੇਲੇ ਮੈਂ ਸਰਕਾਰੀ ਵਕੀਲ ਲੱਗਿਆ ਹੋਇਆ ਸੀ। ਮੈਂ ਕਿਸੇ ਕੋਲੋਂ ਕੋਚਿੰਗ ਨਹੀਂ ਲਈ, ਕਿਸੇ ਕੋਲ ਟਿਊਸ਼ਨ ਨਹੀਂ ਰੱਖੀ। ਮੇਰੀ ਪੋਸਟਿੰਗ ਵੀ ਫਰੀਦਕੋਟ ਸੀ, ਜਿੱਥੇ ਸ਼ਾਮ ਨੂੰ ਵੀ ਕੋਈ ਹੋਰ ਸਾਧਨ ਸਹੂਲਤ ਨਹੀਂ ਸੀ ਕਿ ਮੈਂ ਮਦਦ ਲੈ ਸਕਦਾ। ਸਰਕਾਰੀ ਵਕੀਲ ਹੋਣ ਕਰਕੇ ਫੌਜਦਾਰੀ ਕਾਨੂੰਨ ਤੇ ਇੱਕ ਪਰਚਾ ਸੀ, ਜਿਸ ਤੇ ਮੇਰੀ ਚੰਗੀ ਪਕੜ ਸੀ। ਪੰਜਾਬੀ ਤੇ ਅੰਗਰੇਜ਼ੀ ਸਾਹਿਤ ਮੈਂ ਪੜ੍ਹਿਆ ਸੀ, ਕੋਈ ਮੁਸ਼ਕਲ ਨਹੀਂ ਸੀ। ਸਿਵਲ ਲਾਅ ਦੇ ਦੋ ਪਰਚੇ ਸਨ, ਉਹਨਾਂ ਬਾਰੇ ਮੈਨੂੰ ਅੱਧ ਪਚੱਧ ਜਾਣਕਾਰੀ ਸੀ, ਜਿਸ ਬਾਰੇ ਫਰੀਦਕੋਟ ਦੇ ਇੱਥੇ ਸਿਵਲ ਲਾਅ ਦੀ ਪ੍ਰੈਕਟਿਸ ਕਰਦੇ ਵਕੀਲ ਤੋਂ ਕੁਝ ਟਿਪਸ ਲੈ ਲਏ ਸਨ। ਮੈਂ ਪਹਿਲਾਂ ਪੀਸੀਐਸ ਕਾਰਜਕਾਰੀ ਵਿੱਚ ਵੀ ਹਿੰਦੂ ਲਾਅ ਦਾ ਪੇਪਰ ਰੱਖਿਆ ਸੀ, ਜਿਸ ਵਿੱਚ 55% ਤੋਂ ਵੱਧ ਨੰਬਰ ਸਨ। ਮੈਂ ਹਿੰਮਤ ਕਰਕੇ ਪਟਿਆਲੇ ਪੀਸੀਐਸ ਜੁਡੀਸ਼ੀਅਲ ਦਾ ਇਮਤਿਹਾਨ ਦੇਣ ਚਲਾ ਗਿਆ। ਜਿਸ ਦਿਨ ਲਾਅ ਦਾ ਫੌਜਦਾਰੀ ਦਾ ਪੇਪਰ ਹੋ ਰਿਹਾ ਸੀ, ਮੇਰੇ ਪਿੱਛੇ ਮੇਰਾ ਇੱਕ ਜਾਣਕਾਰ ਮੁੰਡਾ ਮੈਥੋਂ ਕੁਝ ਵਾਰ-ਵਾਰ ਪੁੱਛਣ ਲੱਗਿਆ। ਮੈਂ ਉਸ ਨੂੰ ਇੱਕ ਦੋ ਵਾਰ ਦੱਸ ਦਿੱਤਾ। ਮੈਂ ਆਪਣੇ ਪੇਪਰ ਵਿੱਚ ਮਸਤ ਸੀ। ਉਧਰੋਂ ਉਹ ਫੇਰ ਮੇਰੀ ਢੂਈ ਤੇ ਖੁਰਕ ਕਰਕੇ ਮੈਨੂੰ ਕੁਝ ਦੱਸਣ ਲਈ ਕਹੀ ਜਾ ਰਿਹਾ ਸੀ। ਐਨੇ ਨੂੰ ਚੈਕਿੰਗ ਅਧਿਕਾਰੀ ਨੇ ਮੈਨੂੰ ਆ ਕੇ ਖੜ੍ਹਾ ਕਰ ਲਿਆ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਪਿੱਛੋਂ ਨਕਲ ਮਾਰ ਰਿਹਾ। ਮੈਂ ਉਸ ਨੂੰ ਕਿਹਾ ਕਿ ਮੈਂ ਨਹੀਂ, ਨਕਲ ਤਾਂ ਇਹ ਮਾਰ ਰਿਹਾ ਹੈ। ਉਸ ਨੇ ਮੇਰੇ ਨਾਲ ਬਹਿਸਣਾ ਸ਼ੁਰੂ ਕਰ ਦਿੱਤਾ ਕਿ ਜਾਂ ਤਾਂ ਮੈਂ ਤੇਰੀ ਸੀਟ ਬਦਲਣ ਲੱਗਾ ਹਾਂ, ਨਹੀਂ ਫਿਰ ਪੇਪਰ ਫੜਾ ਤੇ ਘਰ ਨੂੰ ਜਾ। ਜਿੱਥੇ ਉਸਨੇ ਮੇਰੀ ਸੀਟ ਬਦਲੀ ਕੀਤੀ, ਮੈਂ ਉੱਥੇ ਜਾ ਕੇ ਬੈਠ ਗਿਆ। ਅਗਲਾ ਪੇਪਰ ਸੀ ਅੰਗਰੇਜ਼ੀ ਦੇ ਲੇਖ ਲਿਖਣ ਦਾ। ਇਸ ਵਿੱਚ ਇੱਕ ਲੇਖ ਭ੍ਰਿਸ਼ਟਾਚਾਰ ਦੇ ਸਮਾਜ ਤੇ ਸਿੱਟੇ ਵਿਸ਼ੇ ਤੇ ਲਿਖਣਾ ਸੀ। ਮੈਂ ਬੜਾ ਖੁਸ਼ ਹੋਇਆ, ਕਿਉਂਕਿ ਮੈਂ ਭ੍ਰਿਸ਼ਟਾਚਾਰ ਦੇ ਮੁੱਢੋਂ ਹੀ ਖਿਲਾਫ ਹੋਣ ਕਰਕੇ ਭ੍ਰਿਸ਼ਟਾਚਾਰ ਦੇ ਖਿਲਾਫ ਪੜ੍ਹਦਾ ਤੇ ਲਿਖਦਾ ਰਹਿੰਦਾ ਸੀ। ਮੈਂ ਖੁਸ਼ੀ-ਖੁਸ਼ੀ ਆਪਣਾ ਲੇਖ ਲਿਖਿਆ। ਮੈਂ ਆਪਣੇ ਘਰ ਪੇਪਰ ਮੁਕਾ ਕੇ ਫਰੀਦਕੋਟ ਅਦਾਲਤ ਵਿੱਚ ਮੁੜ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੇਰੇ ਹਲਕਾ ਮੈਜਿਸਟ੍ਰੇਟ ਸ਼੍ਰੀ ਪੀ.ਸੀ. ਸੁਮਨ, ਜੋ ਮੇਰੀ ਬਹੁਤ ਇੱਜ਼ਤ ਕਰਦੇ ਸੀ, ਉਹਨਾਂ ਨੇ ਜਲਦੀ ਕੰਮ ਮੁਕਾ ਕੇ ਮੈਨੂੰ ਆਪਣੇ ਰਿਟਾਇਰਿੰਗ ਰੂਮ ਵਿੱਚ ਬੁਲਾ ਕੇ ਮੇਰੇ ਪੇਪਰਾਂ ਬਾਰੇ ਪੁੱਛਣਾ ਸ਼ੁਰੂ ਕੀਤਾ। ਮੈਂ ਸਾਰੇ ਪੇਪਰਾਂ ਬਾਰੇ ਦੱਸਣ ਉਪਰੰਤ ਜਦੋਂ ਉਹਨਾਂ ਨੇ ਅੰਗਰੇਜ਼ੀ ਦੇ ਪੇਪਰ ਬਾਰੇ ਪੁੱਛਿਆ, ਮੈਂ ਉਹਨਾਂ ਨੂੰ ਦੱਸਿਆ ਕਿ ਮੇਰੀ ਮਨਪਸੰਦ ਦਾ ਲੇਖ ਆਇਆ ਸੀ ਭ੍ਰਿਸ਼ਟਾਚਾਰ ਦੇ ਸਮਾਜ ਤੇ ਸਿੱਟੇ।
ਮੈਂ ਦੱਸਿਆ ਕਿ ਮੈਂ ਅਕਬਰ ਦੇ ਰਾਜ ਤੋਂ ਲੈ ਕੇ ਅੰਗਰੇਜ਼ ਦੇ ਰਾਜ ਤੱਕ, ਫਿਰ ਸਾਡੇ ਲੋਕ ਰਾਜ ਦੀ ਬਣਤਰ ਵਿੱਚ ਵੀ ਭ੍ਰਿਸ਼ਟਾਚਾਰ ਨੇ ਕਿਵੇਂ ਪੈਰ ਪਸਾਰੇ, ਕਿਵੇਂ ਰਾਜਨੀਤਿਕ, ਪ੍ਰਸ਼ਾਸਨਿਕ, ਜੁਡੀਸ਼ੀਅਲ ਅਤੇ ਚੌਥਾ ਥੰਮ੍ਹ ਪੱਤਰਕਾਰੀ ਸਾਰੇ ਹੀ ਇਸ ਵਿੱਚ ਲਿਪਤ ਹੋ ਗਏ। ਸੰਸਥਾਵਾਂ ਦਾ ਭ੍ਰਿਸ਼ਟੀਕਰਨ ਅਤੇ ਭ੍ਰਿਸ਼ਟਾਚਾਰ ਦਾ ਸੰਸਥੀਕਰਨ ਹੋਇਆ ਹੈ ਬਾਰੇ ਅਤੇ ਗਰੀਬ ਲੋਕ ਭ੍ਰਿਸ਼ਟਾਚਾਰ ਦੀ ਚੱਕੀ ਹੇਠ ਪਿਸ ਰਹੇ ਹਨ। ਚਾਂਦੀ ਦੀ ਜੁੱਤੀ ਮਾਰਨ ਤੋਂ ਬਿਨਾਂ ਤਹਿਸੀਲ, ਥਾਣਾ, ਕਚਹਿਰੀ, ਹਸਪਤਾਲ ਜਾਂ ਸਰਕਾਰ ਦੇ ਕਿਸੇ ਵੀ ਦਫ਼ਤਰ ਦੇ ਬੂਹੇ ਤੋਂ ਇਨਸਾਫ ਨਹੀਂ ਮਿਲਦਾ। ਮੈਂ ਦੱਸਿਆ ਕਿ ਇਸ ਦੇ ਹੱਲ ਲਈ ਤਾਂ ਸਿਰਫ ਹੁਣ ਸੰਸਥਾਵਾਂ ਬਣਨ, ਲੋਕ ਜਾਗਰੂਕ ਕਰਨ ਲਈ ਲੋਕ ਲਹਿਰ ਚੱਲੇ, ਭ੍ਰਿਸ਼ਟਾਚਾਰ ਕਰਨ ਵਾਲਿਆਂ ਦਾ ਘਿਰਾਓ, ਮੂੰਹ ਕਾਲਾ ਅਤੇ ਉਹਨਾਂ ਦਾ ਸਮਾਜਿਕ ਬਾਈਕਾਟ ਕਰਨ ਤਾਂ ਹੀ ਕਿਤੇ ਠੱਲ੍ਹ ਪੈ ਸਕਦੀ ਹੈ। ਜਦੋਂ ਮੈਂ ਇੰਜ ਬੋਲੀ ਜਾ ਰਿਹਾ ਸੀ ਤਾਂ ਉਹ ਮੈਨੂੰ ਕਹਿਣ ਲੱਗੇ, ਬਰਖੁਰਦਾਰ, ਤੂੰ ਤਾਂ ਬਹੁਤ ਜੋਸ਼ ਵਿੱਚ ਆ ਕੇ ਲਿਖ ਗਿਆ। ਹਾਂ, ਜੇਕਰ ਕੋਈ ਤੇਰੇ ਵਰਗਾ ਕਾਮਰੇਡ ਹੋਇਆ ਪੇਪਰ ਦੇਖਣ ਵਾਲਾ, ਫਿਰ ਤਾਂ ਕੋਈ ਨੰਬਰ 200 ਵਿੱਚੋਂ 180 ਵੀ ਆ ਸਕਦੇ ਆ, ਪਰ ਜੇ ਕੋਈ ਖੁਦ ਭ੍ਰਿਸ਼ਟ ਹੋਇਆ ਤਾਂ ਤੈਨੂੰ ਫੇਲ ਕਰ ਦੂ। ਪੇਪਰਾਂ ਵਿੱਚ ਕਦੇ ਵੀ ਜੋਸ਼ੀਲਾ ਹੋ ਕੇ ਜਾਂ ਢਹਿੰਦੀ ਕਲਾ ਵਿੱਚ ਲਿਖਣ ਦੀ ਬਜਾਏ ਦਰਮਿਆਨਾ ਰਸਤਾ ਰੱਖਣਾ ਚਾਹੀਦਾ। ਦੋਵੇਂ ਪੱਖ ਡਿਸਕਸ ਕਰ ਦਿਓ, ਬਸ ਆਪਣੇ ਵਿਚਾਰ ਨਾ ਦਿਓ। ਮੈਂ ਕਿਹਾ ਸੀ ਜੋ ਕੁਝ ਹੋਣਾ ਸੀ ਉਹ ਤਾਂ ਹੁਣ ਹੋ ਗਿਆ। ਜਦੋਂ ਨਤੀਜਾ ਆਇਆ ਤਾਂ ਮੇਰੇ ਨਾਲ ਉਹੀ ਗੱਲ ਹੋਈ ਜੋ ਸ਼੍ਰੀ ਪੀਸੀ ਸੁਮਨ ਮੈਜਿਸਟ੍ਰੇਟ ਸਾਹਿਬ ਨੇ ਆਖੀ ਸੀ। ਮੇਰੇ ਨੰਬਰ ਕਿਸੇ ਪੇਪਰ ਚੋਂ 200 ਚੋਂ 121, 105, 115, 100 ਚੋਂ 65, ਪਰ ਅੰਗਰੇਜ਼ੀ ਦੇ ਪਰਚੇ ਵਿੱਚ 200 ਚੋਂ ਸਿਰਫ 66, ਭਾਵ ਅੰਗਰੇਜ਼ੀ ਚੋਂ ਫੇਲ। ਅੰਗਰੇਜ਼ੀ ਦੇ ਪਰਚੇ 'ਚ ਘੱਟੋ ਘੱਟ 35% ਨੰਬਰ ਲੈਣਾ ਜ਼ਰੂਰੀ ਸਨ। ਜੇ ਮੇਰੇ ਨੰਬਰ 70 ਹੁੰਦੇ ਤਾਂ ਮੈਂ ਮੈਟ ਵਿੱਚ ਪਹਿਲੇ ਚਾਰ ਵਿੱਚ ਹੋਣਾ ਸੀ। ਮੇਰੇ ਨਾਲ ਦੇ ਉਸ ਬੈਚ ਦੇ ਸਾਥੀ ਹਾਈ ਕੋਰਟ ਦੇ ਜੱਜ ਬਣ ਕੇ ਰਿਟਾਇਰ ਹੋਏ। ਫਿਰ ਮੈਂ 1982 ਵਿੱਚ ਹਿਮਾਚਲ ਪ੍ਰਦੇਸ਼ ਵਿੱਚ ਜੁਡੀਸ਼ੀਅਲ ਸਰਵਿਸ ਦੇ ਪੇਪਰ ਦੇਣ ਗਿਆ। ਉੱਥੇ ਮੈਂ ਮੇਰੇ ਮਿੱਤਰ ਸਰਦਾਰ ਕਮਰਜੀਤ ਸਿੰਘ ਭਿੰਡਰ, ਐਸਡੀਓ ਪਬਲਿਕ ਵਰਕਸ ਦੀ ਮਿਹਰਬਾਨੀ ਸਦਕਾ 5 ਦਿਨ ਪੰਜਾਬ ਸਰਕਾਰ ਦੇ ਸਡਾਰ ਗੈਸਟ ਹਾਊਸ ਵਿੱਚ ਠਹਿਰਿਆ, ਜਿੱਥੇ ਸਰਕਾਰੀ ਮੰਤਰੀ ਅਤੇ ਸੀਨੀਅਰ ਅਫਸਰ ਠਹਿਰਦੇ ਹਨ। ਹਿੰਦੀ ਤੋਂ ਬਗੈਰ ਬਾਕੀ ਪੇਪਰ ਬਹੁਤ ਵਧੀਆ ਹੋਏ, ਲੇਕਿਨ ਹਿੰਦੀ ਕੰਪਲਸਰੀ ਸੀ, ਜਿਸ ਵਿੱਚੋਂ 35% ਨੰਬਰ ਲੈਣੇ ਜ਼ਰੂਰੀ ਸਨ। ਮੇਰੇ 100 ਚੋਂ ਸਿਰਫ 28 ਨੰਬਰ ਆਏ। ਬਾਕੀ ਪੇਪਰਾਂ ਚੋਂ 55% ਆਏ। ਹਿੰਦੀ ਦਾ ਇੱਕ ਦੋ ਅੱਖਰ ਮੈਂ ਪ੍ਰਸ਼ਨ ਪੱਤਰ ਚੋਂ ਵੇਖ ਵੇਖ ਲਿਖਾਂ। ਹਿੰਦੀ ਦੀ ਸਮੱਸਿਆ ਇਹ ਹੈ ਕਿ ਰਾਰਾ ਕਦੇ ਪੈਰ ਵਿੱਚ, ਕਦੇ ਨੀਚੇ, ਕਦੇ ਬਰਾਬਰ, ਕਦੇ ਉੱਪਰ ਪੈਂਦਾ ਹੈ। ਇੰਜ ਹੀ ਕਈ ਹੋਰ ਅੱਖਰ ਵੀ ਅਸਮਾਨ ਦੇ ਤਾਰਿਆਂ ਵਾਂਗੂ ਦਿਸ਼ਾ ਬਦਲਦੇ ਰਹਿੰਦੇ ਨੇ। ਮੈਨੂੰ 6ਵੀਂ ਪਾਸ ਕਰਕੇ ਸਿੱਧਾ 8ਵੀਂ ਪ੍ਰਾਈਵੇਟ ਕਰਨ ਦੇ ਰਸਤੇ ਨੇ ਹਿੰਦੀ ਤੋਂ ਕੋਰਾ ਕਰਤਾ। ਅੰਗਰੇਜ਼ੀ ਲੋੜ ਜਿੰਨੀ ਆਉਂਦੀ ਸੀ, ਪਰ ਉੱਥੇ ਮੇਰੇ ਇਨਕਲਾਬੀ ਸੁਭਾਅ ਨੇ ਮਾਰ ਦਿੱਤਾ। ਉਂਝ ਮੈਂ ਸਮਝਦਾ ਹਾਂ ਕਿ ਜੋ ਹੋਇਆ ਠੀਕ ਹੋਇਆ। ਜੁਡੀਸ਼ਰੀ ਵਿੱਚ ਮੇਰਾ ਦਮ ਘੁੱਟਣਾ ਸੀ। ਇੱਕ ਤਾਂ ਉਧਰ ਹਾਈ ਕੋਰਟ ਦੇ ਜੱਜ ਧਰਮਰਾਜ ਦਾ ਕੰਮ ਕਰਦੇ ਨੇ, ਆਪ ਤਾਂ ਨਿਚਲੇ ਜੱਜਾਂ ਨੂੰ ਪੁੱਠੀਆਂ ਸਿੱਧੀਆਂ ਸਿਫਾਰਸ਼ਾਂ ਹੀ ਨਹੀਂ ਕਰਦੇ, ਬਲਕਿ ਡੰਡੇ ਨਾਲ ਫੈਸਲੇ ਕਰਵਾਉਂਦੇ ਨੇ। ਉਹ ਅਜੇ ਵੀ ਹਾਈ ਕੋਰਟਾਂ ਦੇ ਜੱਜ ਘੱਟ ਤੇ ਮਾਈ ਲਾਰਡ ਜ਼ਿਆਦਾ ਹਨ। ਭਾਵੇਂ ਮੇਰੇ ਖਿਲਾਫ ਵੱਡੀ ਖੋਰੀ ਦੀ ਸ਼ਿਕਾਇਤ ਤਾਂ ਨਹੀਂ ਆਉਣੀ ਸੀ, ਪਰ ਕਿਤੇ ਨਾ ਕਿਤੇ ਸਮਾਜਿਕ ਜਸਟਿਸ ਦੀ ਜ਼ਰੂਰ ਘਟਨਾ ਵਾਪਰਦੀ ਜੋ ਮਾਈ ਲਾਰਡਾਂ ਨੂੰ ਹਜ਼ਮ ਨਹੀਂ ਹੋਣੀ ਸੀ।
ਉਧਰੋਂ ਜੱਜ ਬਣਨੋਂ ਰਹਿ ਗਏ ਤੇ ਦੂਜੇ ਪਾਸੇ ਸਰਕਾਰੀ ਵਕੀਲ ਵਾਲੀ ਨੌਕਰੀ ਤੋਂ ਵੀ ਵਿਹਲੇ ਕਰ ਦਿੱਤੇ। ਸਿਆਣੇ ਕਹਿੰਦੇ ਨੇ, ਇੱਕ ਕਦਮ ਪਿੱਛੇ ਰਹਿ ਕੇ ਦੂਜਾ ਅੱਗੇ ਨਿਕਲ ਜਾਂਦਾ ਹੈ। ਕਿਸੇ ਨੂੰ ਵੀ ਨਹੀਂ ਪਤਾ ਭਵਿੱਖ ਦੇ ਗਰਭ ਵਿੱਚ ਕੀ ਛੁਪਿਆ ਪਿਆ ਹੈ, ਪਰ ਉਸ ਨੂੰ ਲੱਭਣ ਲਈ ਯਤਨਸ਼ੀਲ ਹੋਣਾ ਤੇ ਹਿੰਮਤ ਦੇ ਚੱਪੂ ਮਾਰਨੇ ਪੈਂਦੇ ਨੇ। ਇੱਕ ਨੌਕਰੀ ਛੁੱਟੀ, ਦੂਜਾ ਬਦਲ ਤਿਆਰ। ਜੱਜ ਬਣਦੇ ਸਰਪੰਚ ਬਣ ਗਏ। ਪੇਪਰਾਂ ਤੋਂ ਵਿਹਲੇ ਹੋਏ ਪਿੰਡ ਦੇ ਸਰਪੰਚ ਬਾਰ ਐਸੋਸੀਏਸ਼ਨ ਸੁਨਾਮ ਦੇ ਪ੍ਰਧਾਨ, ਮਿਲਕ ਪਲਾਂਟ ਸੰਗਰੂਰ ਦੇ ਡਾਇਰੈਕਟਰ ਚੁਣੇ ਗਏ। ਨਾਲ ਹੀ ਜਦੋਂ PCS ਕਾਰਜਕਾਰੀ ਦੀਆਂ ਪੋਸਟਾਂ ਨਿਕਲੀਆਂ ਤਾਂ ਅਰਜ਼ੀ ਦੇ ਕੇ ਪੰਜਾਬੀ ਯੂਨੀਵਰਸਿਟੀ ਵਿੱਚ ਮੁੜ 6 ਸਾਲਾਂ ਬਾਅਦ ਪੱਤਰਕਾਰੀ ਵਿਭਾਗ ਵਿੱਚ ਜਰਨਲਿਜ਼ਮ ਦੀ ਪੋਸਟ ਗ੍ਰੈਜੂਏਸ਼ਨ ਡਿਗਰੀ ਵਿੱਚ ਦਾਖਲਾ ਲੈ ਲਿਆ। ਲੈਣ ਗਿਆ ਸੀ LLM 'ਚ, ਪਰ ਲਾਅ ਦੇ ਪ੍ਰੋਫੈਸਰ ਸਿਆਣੇ ਨਿਕਲੇ। ਉਹਨਾਂ ਨੇ ਮੈਨੂੰ ਤਿਲਕਾ ਕੇ ਪੱਤਰਕਾਰੀ ਵੱਲ ਭੇਜ ਦਿੱਤਾ ਕਿ ਲੀਡਰ ਬਣਨ ਲਈ ਇਹ ਖੇਤਰ ਠੀਕ ਰਹੂ। ਇਹਨੂੰ ਕਹਿੰਦੇ ਨੇ ਜੋ ਭਾਵੇ ਕਰਤਾਰ। ਉਸ ਸਾਲ 1984 ਵਿੱਚ ਦੋ ਵੱਡੀਆਂ ਘਟਨਾਵਾਂ, ਇੱਕ ਆਪਰੇਸ਼ਨ ਨੀਲਾ ਤਾਰਾ ਜਾਂ ਦਰਬਾਰ ਸਾਹਿਬ ਤੇ ਭਾਰਤੀ ਫੌਜ ਦਾ ਹਮਲਾ, ਦੂਜਾ ਇੰਦਰਾ ਗਾਂਧੀ ਦਾ ਕਤਲ ਤੇ ਕਤਲ ਤੋਂ ਬਾਅਦ ਸਿੱਖਾਂ ਦੇ ਦਿੱਲੀ ਅਤੇ ਭਾਰਤ ਦੇ ਹੋਰ ਖੇਤਰਾਂ ਵਿੱਚ ਸਿੱਖਾਂ ਦਾ ਕਤਲੇਆਮ। ਸਭ ਤੋਂ ਪਹਿਲਾਂ ਸਾਡੇ ਵਿਭਾਗ ਵਿੱਚ ਇੰਦਰਾ ਗਾਂਧੀ ਦੇ ਕਤਲ ਦੀ ਖਬਰ ਸਾਡੇ ਵਿਭਾਗ ਦੇ ਟੈਲੀਪ੍ਰਿੰਟਰ ਤੇ ਨਸ਼ਰ ਹੋਈ। ਮੈਨੂੰ ਜੋਤਿਸ਼ੀ ਨੇ ਦੱਸਿਆ ਸੀ ਕਿ ਮੇਰੀ ਕੁੰਡਲੀ ਵਿੱਚ ਨਾਮੀ ਵਕੀਲ ਜਾਂ ਇਨਸਾਫ ਪਸੰਦ ਜੱਜ ਜਾਂ ਮੈਜਿਸਟ੍ਰੇਟ ਬਣਨਾ ਲਿਖਿਆ ਹੈ। ਮੈਂ ਉਸੇ ਝਾਕ ਵਿੱਚ ਲੱਗਿਆ ਰਿਹਾ। ਮੈਨੂੰ PCS judicial ਨਾ ਬਣਨ ਬਾਰੇ ਉਸ ਵੇਲੇ ਖੁਸ਼ੀ ਹੋਈ ਜਦੋਂ ਮੈਂ PCS ਕਾਰਜਕਾਰੀ ਸਿਲੈਕਟ ਹੋ ਗਿਆ। ਮੇਰੇ ਨਾਲ ਮੇਰਾ ਇੱਕ ਮਿੱਤਰ ਉਹ ਵੀ ਸੀ ਜੋ ਜੱਜ ਬਣ ਗਿਆ ਸੀ, ਪਰ ਫਿਰ PCS ਕਾਰਜਕਾਰੀ ਦੀ ਇੰਟਰਵਿਊ ਮੇਰੇ ਨਾਲ ਦੇਣ ਆਇਆ, ਪਰ ਉਸ ਨੂੰ ਸਿਲੈਕਟ ਨਹੀਂ ਕੀਤਾ। ਇੱਕ ਦੋ ਹੋਰ ਜੱਜ ਜੱਜ ਦੀ ਨੌਕਰੀ ਛੱਡ ਕੇ ਕਾਰਜਕਾਰੀ ਵਾਲੇ ਪਾਸੇ ਆਏ। ਅਖੀਰ ਅਕਾਲ ਪੁਰਖ ਨੇ ਮੇਰਾ ਸਿਰੜ ਸਿਦਕ ਤੇ ਮਿਹਨਤ ਪੱਲੇ ਪਾ ਦਿੱਤੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।